ਕੁਤੇ ਆ ਗਏ ਮੁਰਦਕਾ ਕਹਿੰਦਾ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ ਹਾਂਜੀ ਤੇ ਪਪਾਏ ਕੀ ਹੋਇਆ ਫਿਰ ਪੱਗ ਪੁਗੜਾ ਪੱਗ ਲਾ ਕੇ ਤੇ ਪੁੰਤਾ ਮਾਰ ਕੱਲ ਮੈਂ ਪਿਸ਼ਾਬ ਆ ਗਿਆ ਜੀ ਪਿੱਛੇ ਨਹੀਂ ਨਿਕਲ ਗਿਆ ਇੰਨੇ ਮੈਨੂੰ ਆਖਿਆ ਇੱਕ ਸ਼ਰਦਾਰ ਹੈਗਾ ਜੀ ਕਿ ਕੁੜੀ ਹੈਗੀ ਜੀ ਇੰਨੇ ਆਖਿਆ ਪਾਗਲ ਲਾ ਕੇ ਤੇ ਉੱਚਾ ਮਾਰ ਤੇ ਉਹ ਲਗਾ ਇਨੂੰ ਮੈਂ ਥਾਰੇ ਖੰਡਾ ਆ ਮੈਂ ਕਹਿੰਦਾ ਮੈਂ ਗਰੀਬ ਬੰਦਾ ਕਾ ਮੈਂ ਇਤੋਂ ਕਰਕੇ ਥਾਰੇ ਤੇ ਪਾਪਾ ਜੀ ਤਾਂ ਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ ਆਰ.ਜੀ.ਪੀ. ਜੇ ਹੈ ਗਈ ਸੀ 1000 ਰੁਪਿਆ ਕੁੱਤੇ ਮਾਰਨੇ ਲੱਗਾ ਆਸਾਨੀ ਇਹਨਾਂ ਨੇ ਚੱਲਦੇ ਕੇ ਪੜਾਖ ਕੀ ਕੀਤਾ ਸੋਚੀ ਗਾ ਜੀ ਐਲਮੇ ਪਛਾਹ ਪਾਇਆ ਗਿਆ ਜੀ ਪਿੱਛੇ ਇੱਕ ਲਗਿਆ ਇੰਨੇ ਨੂੰ ਆਖਿਆ ਇੱਕ ਚਰਦਾਰ ਹੈਗਾ ਜੀ ਕਿ ਕੁੜੀ ਹੈਗੀ ਜੀ ਇਹਨੇ ਆ ਗਿਆ ਪਾਗਲ ਲਾ ਕੇ ਉਸ ਉੱਤਾਰ ਇੱਕ ਜਾ ਰਹੇ ਹੈਗੇ ਜੀ ਪਿਆ ਹੈਗਾ ਜੀ ਮੇਰੇ ਪਾਗਲ ਲਾ ਕੇ ਅਭੀ ਲੈ ਕੇ ਕੱਢ ਗਏ ਬੜੀ ਬੜੀ ਮੈਨੂੰ ਇਸ਼ਾਬ ਸਹੀ ਦਾ ਸਾਹਿਬ ਜੀ ਅੱਗੇ ਗੱਲ ਪਸ਼ਾਬੇ ਪੀਤੇ ਨਿਕਣ ਗਿਆ ਮੈਨੂੰ ਦਵਾਣਾ ਨਹੀਂ ਦਵਾਣਾ ਨਹੀਂ ਆ ਗੱਭੂ ਗੱਲਾ ਤੂੰ ਕਹਿ ਬਾਲੋ ਹੋ ਗਈ ਇੱਕ ਜਾ ਰਿਹਾ ਹੈ ਗੜੀ ਪਿਆ ਕਿੰਨੇ ਕਿੰਨੇ ਕਿਹਾ ਪਾਪਾਈ ਕਿਹਾ ਕਿੰਨੇ ਤੁਹਾਨੂੰ ਇੱਕ ਸ਼ਰਧਾਰ ਮੁੰਡਾ ਸੀ ਇੱਕ ਕੁੜੀ ਏਹੀ ਬਸ ਕੁੜੀ ਨੇ ਵੀ ਕਿਹਾ ਤੁਹਾਨੂੰ ਆ ਉਹ ਕਿਹੜੀਆਂ ਨੇ ਤੁਹਾਨੂੰ ਪਰਨਾ ਲਾ ਕੇ ਕਰੋ ਸਾਹਿਬ ਉਹ ਪਾਚੂ ਹੋ ਗਈ ਕੋਈ ਗੱਲ ਨਹੀਂ ਪਾਪਾਈ ਇਹ ਦੇਖੋ ਜੀ ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕਰਾ ਕੀਤਾ ਸੀ ਉਹਨਾਂ ਨੇ ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ ਹੋਟ ਹੈ ਗਿਆ ਹੋ ਗਿਆ ਮੈਨੂੰ ਉਹ ਕਹਿੰਦੇ ਮੈਨੂੰ ਇੱਕਦਮ ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ ਹਾਂਜੀ ਤੇ ਪਾਪਾ ਕੀ ਹੋਇਆ ਫਿਰ ਪੱਗ ਪੁਗੜਦਾ ਪੱਗ ਲਾ ਕੇ ਤੇ ਘੁੰਟਾ ਮਾਰ ਕਿੰਨੇ ਕਿਹਾ ਸਰਦਾਰ ਇੱਕ ਇੱਕ ਕੁੜੀ ਇੱਕ ਨੇ ਆ ਕੇ ਮੈਨੂੰ ਕੁੜੀ ਸੀ ਨਾਲ ਇੱਕ ਦੋ ਜਣੇ ਸੀ ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ ਹਾਂਜੀ ਤੇ ਪਪਾ ਹੀ ਫੇਰ ਉਸ ਤੋਂ ਬਾਅਦ ਚੱਲ ਗਿਆ ਮੇਕਾਰ ਮੇਰੀ ਅਦਾ ਇਹਨੂੰ ਮੈਂ ਠਾੜੇ ਖੰਡਾ ਆ ਬਹਿ ਗਿਆ ਮੈਂ ਗਰੀਬ ਬੰਦਾ ਕਰ ਮੈਂ ਇਤੋਂ ਕਰਕੇ ਠਾੜੇ ਤੇ ਪਪਾ ਹੀ ਤਾਂ ਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ ਨਹੀਂ ਨਹੀਂ ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ ਅੱਗੇ ਪਿੱਛੇ ਹੈਗੇ ਸੀ 1000 ਰੁਪਇਆ ਉਸ ਤਾਂ ਮਾਰੇ ਲੱਗਾ ਆਸਾਨੀ ਇਹਨਾਂ ਨੇ ਕਰਨ ਦੇ ਕੇ ਫਲਕ ਕੀ ਕੀਤਾ ਕੋਈ ਗੱਲ ਨਹੀਂ ਪਪਾ ਹੀ ਅਸੀਂ ਕੱਲ ਦਾ ਤੁਹਾਨੂੰ ਲੱਭਦੇ ਪਏ ਸੀ ਪਰ ਤੁਸੀਂ ਸਾਨੂੰ ਲੱਭੇ ਨਹੀਂ ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ ਕੀ ਹੋਵੇ ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ ਇੱਕ ਮੁੰਡਾ ਤੇ ਇੱਕ ਕੁੜੀ ਸੀ ਆਹ ਉਹਨਾਂ ਦੋਨਾਂ ਨੇ ਤੁਹਾਨੂੰ ਜੋਰ ਲਾ ਕੇ ਪੱਗ ਲਾ ਕੇ ਪੋਚਾ ਮਾਰ ਠੀਕ ਹੈ ਪਾਪਾਈ ਮੇਰੇ ਨਾਮ ਹੈ ਸਰਦਾਰ ਕਲਾਮ ਸਿੰਘ ਆਪਾਂ ਨੂੰ ਦੇ ਮੇਰੇ ਬੰਦੇ ਝੀਲ ਮੇਰੇ ਇੱਕੋ ਹੈਗੀ ਸੀ ਜਾਤ ਬਸ ਜਿਹਨੇ ਪਵਨ ਸ਼ਰਮਾ ਜੀ ਜਿਸ ਤਰ੍ਹਾਂ ਕਿ ਤੁਸੀਂ ਇੱਕ ਬਹੁਤ ਦਰਦਨਾਕ ਔਰ ਬਹੁਤ ਜਜ਼ਬਾਤੀ ਮੰਜ਼ਰ ਤਸਵੀਰਾਂ ਦੇ ਰਾਈਆਂ ਔਰ ਵੀਡੀਓਜ਼ ਦੇ ਰਾਈ ਵੀ ਦੇਖ ਲਿਆ ਜਿਹਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ ਬੀਆਰਟੀਐਸ ਸਟੇਸ਼ਨ ਦੇ ਉੱਪਰ ਇੱਕ ਬਜ਼ੁਰਗ ਬਹੁਤ ਹੀ ਕਮਜ਼ੋਰੀ ਦੀ ਹਾਲਾਤ ਦੇ ਵਿੱਚ ਬਿਮਾਰੀ ਦੀ ਹਾਲਾਤ ਦੇ ਵਿੱਚ ਵੀਕਨੈਸ ਦੇ ਕਰਕੇ ਕਿਤੇ ਪਿਸ਼ਾਬ ਉਹਦਾ ਵਿੱਚ ਹੀ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਉੱਥੋਂ ਸਟੇਸ਼ਨ ਤੇ ਜਿਹੜੇ ਬੰਦੇ ਐਮਪਲੋਏ ਹੁੰਦੇ ਆ ਡਿਪਲੋਏ ਕੀਤੇ ਹੁੰਦੇ ਆ ਉਹਨਾਂ ਵਿੱਚੋਂ ਇੱਕ ਮਲਾਜ਼ਮ ਜਿਹੜਾ ਖੁਦ ਦਸਤਾਰ ਜਿੰਨੇ ਸਿਰ ਤੇ ਸਜਾਈ ਹੁੰਦੀ ਆ ਉਹ ਉਸ ਬਜ਼ੁਰਗ ਕੋਲੋਂ ਜਬਰਨ ਤਰੀਕੇ ਦੇ ਨਾਲ ਗੁੱਸੇ ਦੇ ਨਾਲ ਰੂਡਲੀ ਔਰ ਬਦਤਮੀਜ਼ੀ ਨਾਲ ਬਿਹੇਵ ਕਰਕੇ ਉਹਦੀ ਉਹਨੂੰ ਕਹਿ ਰਿਹਾ ਹੁੰਦਾ ਕਿ ਦਸਤਾਰ ਉਤਾਰ ਕੇ ਚਾਹੇ ਉਸ ਪਿਸ਼ਾਬ ਨੂੰ ਸਾਫ਼ ਕਰੇ ਪਰ ਕਰੇ ਜ਼ਰੂਰ ਇੰਨੀ ਸ਼ਰਮਿੰਦਗੀਆਂ ਦਾ ਬਾਅਦ ਸਾਨੂੰ ਇਹ ਘਟਨਾ ਬਣਾ ਰਹੀ ਹੈ ਅੱਜ ਇਸ 2025 ਦੇ ਯੋਗ ਦੇ ਵਿੱਚ ਵੀ ਸਾਡੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਇਦਾਂ ਦੇ ਵਾਕਏ ਪੇਸ਼ ਆਣੇ ਦਸਤਾਰ ਜਿੱਥੇ ਧਾਰਮਿਕ ਸਿਗਨੀਫੀਕੈਂਸ ਵੀ ਰੱਖਦੀ ਆ ਉੱਥੇ ਸਮਾਜਿਕ ਸਿਗਨੀਫੀਕੈਂਸ ਵੀ ਬਹੁਤ ਵੱਡਾ ਦਸਤਾਰ ਦਾ ਇਦੀਆਂ ਕਦਰਾਂ ਕੀਮਤਾਂ ਬਹੁਤ ਉੱਚੀਆਂ ਨੇ ਪਰ ਕੁਝ ਨਲਾਇਕ ਲੋਕਾਂ ਵੱਲੋਂ ਕੁਝ ਏਦਾਂ ਦੇ ਮੈਂ ਸਮਝਦਾ ਕਿ ਬੇਸ ਨਸਲੇ ਲੋਕਾਂ ਵੱਲੋਂ ਇਸ ਬਜ਼ੁਰਗ ਦੀ ਬੇਹਰਮਤੀ ਕੀਤੀ ਗਈ ਹਿਊਮਿਲੇਟ ਕੀਤਾ ਗਿਆ ਉਹਨੂੰ ਇਨਸਲਟ ਕੀਤਾ ਗਿਆ ਉਸ ਤੋਂ ਬਾਅਦ ਵੀਡੀਓ ਦੇ ਵਿੱਚ ਵੀ ਉਹ ਬਜ਼ੁਰਗ ਉੱਚੀ ਉੱਚੀ ਰੋ ਰਿਹਾ ਚੀਕਾਂ ਮਾਰ ਰਿਹਾ ਔਰ ਇਹ ਸਮਝ ਰਿਹਾ ਕਿ ਉਹ ਆਪਣੇ ਘਰ ਕਿਵੇਂ ਜਾਊਗਾ ਸਮਾਜ ਦੇ ਵਿੱਚ ਕਿਵੇਂ ਜਾਊਗਾ ਉਹਦੇ ਦਿਲ ਤੇ ਗਹਿਰੀ ਚੋਟ ਪਹੁੰਚੀ ਇਹ ਸਿੱਧਾ ਸਿੱਧਾ ਸਾਨੂੰ ਇਹ ਮੰਜ਼ਰ ਦੱਸ ਰਿਹਾ ਕਿ ਜਿਹੜੇ ਬਜ਼ੁਰਗ ਉਸ ਸਮਾਜ ਦੇ ਵਿੱਚ ਕਿਸੇ ਵੇਲੇ ilm ও hikmat ਦੇ دانائی ਦੇ ਸਿਆਣਪ ਦੇ ਅਸਾਸਾ ਸਮਝੇ ਜਾਂਦੇ ਸੀ ਸਮਝਿਆ ਜਾਂਦਾ ਸੀ ਕਿ ਬਜ਼ੁਰਗ ਸਾਡੇ ਸਮਾਜ ਦਾ ਗਹਿਣਾ ਹੁੰਦੇ ਆ ਉਹਨਾਂ ਦੀ ਇਨਸਲਟ ਇਸ ਤਰੀਕੇ ਦੇ ਨਾਲ ਕਰਨੀ ਉਹਨਾਂ ਦੇ ਸਿਰ ਤੋਂ ਦਸਤਾਰ ਉਤਰਵਾ ਕੇ ਪਿਸ਼ਾਬ ਦੀ ਸਫਾਈ ਉਸ ਦਸਤਾਰ ਦੇ ਨਾਲ ਕਰਨੀ ਤੇ ਬਾਅਦ ਚ ਉਹਦੇ ਹੱਥ ਦੇ ਵਿੱਚ ਉਹ ਦਸਤਾਰ ਫੜਾ ਦੇਣੀ ਇਹ ਸਿੱਧਾ ਸਿੱਧਾ ਸਮਝ ਆ ਰਿਹਾ ਕਿ ਇਹਨਾਂ ਲੋਕਾਂ ਨੂੰ ਬਹੁਤ ਸਵੀਅਰ ਔਰ ਐਗਜ਼ੈਂਪਲਰੀ ਪਨਿਸ਼ਮੈਂਟ ਦੇਣੀ ਚਾਹੀਦੀ ਆ ਮੈਂ BRTS ਦੇ CEO ਨੂੰ ਵੀ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਰਿਹਾ ਕਿ ਤੁਸੀਂ ਇਸ ਮੁਲਾਜ਼ਮ ਨੂੰ ਇਮੀਡੀਏਟ ਆਪਣੀ ਨੌਕਰੀ ਤੋਂ ਬਰਖਾਸਤ ਕਰ ਦਿਓ ਕੱਢ ਦਿਓ ਜੇਕਰ ਤੁਸੀਂ ਇਹਦੇ ਵਿੱਚ ਕੋਈ ਦੇਰੀ ਕਰ ਦਿਓ ਤੇ ਅਸੀਂ ਤੁਹਾਡੇ ਖਿਲਾਫ ਵੀ ਕੰਪਲੇਂਟ ਦਰਜ ਕਰਾਵਾਂਗੇ ਔਰ ਉਸ ਤੋਂ ਬਾਅਦ SGPC ਨੂੰ ਵੀ ਮੇਰੀ ਅਪੀਲ ਹੈ ਹੱਥ ਜੋੜ ਕੇ ਅਪੀਲ ਹੈ ਕਿ ਜਿਹੜੇ ਇਦਾਂ ਦੇ ਵਾਕਏ ਦਸਤਾਰ ਦੀ ਬੇਹਰਮਤੀ ਕਰਨ ਦੇ ਸਾਡੇ ਸਮਾਜਿਕ ਤਾਣੇ ਬਾਣੇ ਨੂੰ ਖਰਾਬ ਕਰਨ ਦੇ ਸਾਡੇ ਬਜ਼ੁਰਗਾਂ ਨੂੰ ਹਿਮਿਲੇਟ ਕਰਨ ਦੇ ਸਾਹਮਣੇ ਆਉਂਦੇ ਆ ਉਦੇ ਵਿੱਚ ਐਸਜੀਪੀਸੀ ਵੀ ਚੰਗੀ ਤਰ੍ਹਾਂ ਅਮਲ ਦਖਲ ਦੇਵੇ ਤਾਂ ਕਿ ਲੋਕਾਂ ਨੂੰ ਇਹ ਮੈਸੇਜ ਦੂਰ ਦਰਾਡੇ ਤੱਕ ਚਲੇ ਜਾਵੇ ਕਿ ਦਸਤਾਰ ਕਿੰਨੀ ਕੀਮਤੀ ਹੈ ਸਿਰ ਤੇ ਬੰਨਿਆ ਸਾਫਾ ਕਿੰਨਾ ਕੀਮਤੀ ਹੈ ਇਹ ਸਾਡੀ ਇੱਜ਼ਤ ਨੂੰ ਸਾਡੇ ਮਾਣ ਸਤਿਕਾਰ ਨੂੰ ਰਿਪਰੈਜ਼ੈਂਟ ਕਰਦਾ ਮੈਂ ਖੁਦ ਤਾਂ ਜਜ਼ਬਾਤੀ ਮਹਿਸੂਸ ਕੀਤਾ ਕਿ ਜਦੋਂ ਉਸ ਬਜ਼ੁਰਗ ਦੀ ਵੀਡੀਓ ਦੇਖੀਆ ਮੈਂ ਸ਼ਬਦਾਂ ਦੇ ਵਿੱਚ ਉਹ ਗੱਲ ਬਿਆਨ ਨਹੀਂ ਕਰ ਸਕਦਾ ਕਿ ਮੈਨੂੰ ਕੀ ਮਹਿਸੂਸ ਹੋਇਆ ਜੇ ਪੁਰਾਣਾ ਸਮਾਂ ਹੁੰਦਾ ਤੇ ਸ਼ਾਇਦ ਐਦਾਂ ਕਰਨ ਵਾਲੇ ਉਸ ਵਿਅਕਤੀ ਨੂੰ ਗਧੇ ਤੇ ਬਿਠਾ ਕੇ ਮੂੰਹ ਕਾਲਾ ਕਰਕੇ ਸਾਰੇ ਇਲਾਕੇ ਦੇ ਵਿੱਚ ਘੁਮਾਇਆ ਜਾਣਾ ਸੀ ਪਰ ਅੱਜ ਅੱਜ ਦੇ ਦੌਰ ਦੇ ਵਿੱਚ ਮੇਰੇ ਥੋੜੇ ਕ ਇਹਨੂੰ ਜ਼ਿਆਦਾ ਸਮਝਿਆ ਜਾਵੇ ਸਿਰਫ ਉਹ ਇਸ ਗੱਲ ਤੋਂ ਵੀ ਸਬਕ ਲੈ ਲੈਣ ਔਰ ਉਹਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਔਰ ਉਸ ਬਜ਼ੁਰਗ ਨੂੰ ਸੰਤੋਮਨਾ ਦਿੱਤੀ ਜਾਵੇ ਉਹਨੂੰ ਹੌਸਲਾ ਦਿੱਤਾ ਜਾਵੇ ਔਰ ਅਸੀਂ ਵੀਡੀਓ ਬਿਆਨ ਦੇ ਰਹੀ ਵੀ ਇਹ ਕਹਿ ਰਹੇ ਆ ਕਿ ਅਸੀਂ ਉਸ ਬਜ਼ੁਰਗ ਦੇ ਨਾਲ ਆ ਉਹਦੀ ਅਜ਼ਮਤ ਉਹਦੀ ਇੱਜ਼ਤ ਬਚਾਉਣ ਵਾਸਤੇ ਜੋ ਵੀ ਉਪਰਾਲੇ ਸਾਨੂੰ ਕਰਨੇ ਪੈਣਗੇ ਉਹ ਕਰਾਂਗੇ